ਵਿਸਾਖੀ ਆ ਰਹੀ ਹੈ ਤੇ ਵਿਸਾਖੀ ਦੇ ਉੱਪਰ ਕੀ ਸਪੈਸ਼ਲ ਜਿਹੜਾ ਉਹ ਲੈ ਕੇ ਆ ਰਹੇ ਹੋ ਜੀ?
ਬਿਲਕੁਲ ਜੀ, ਹਰੇਕ ਸਾਲ ਵਾਂਗੂ ਆਪਾਂ ਪਿਛਲੇ ਵਿਸਾਖੀ ਤੇ ਵੀ, ਉਦੋਂ ਪਿਛਲੇ ਤੇ ਵੀ ਆਪਾਂ ਐਕਸਕਲੂਸਿਵਲੀ ਥਿੰਕ ਇੰਸ਼ੋਰੈਂਸ ਤੇ ਬੈਟਰ ਪ੍ਰਾਈਸਿੰਗ ਲੈ ਕੇ ਆਏ ਸੀਗੇ। ਹੁਣ ਵੀ ਆਪਣੇ ਜਿੰਨੇ ਵੀ ਵਿਊਅਰਸ ਦੇਖ ਰਹੇ ਨੇ ਸਾਨੂੰ, ਹਜ਼ਾਰਾਂ ਡਾਲਰ ਤੁਸੀਂ ਸੇਵ ਕਰ ਸਕਦੇ ਹੋ ਸੁਪਰ ਵੀਜ਼ਾ ਤੇ। ਜੇ ਸੁਪਰ ਵੀਜ਼ਾ ਤੁਸੀਂ ਅਪਲਾਈ ਕਰਨਾ ਆਪਣੇ ਪੇਰੈਂਟਸ ਦਾ, ਲੱਖ ਡਾਲਰ ਦੀ ਕਵਰੇਜ ਚਾਹੀਦੀ ਹੈ। ਲੱਖ ਡਾਲਰ ਤੋਂ ਜੇ ਕੋਈ ਐਗਜ਼ਾਮਪਲ, ਜੇ ਪੇਰੈਂਟਸ ਦੀ 60 ਸਾਲ ਤੋਂ ਥੱਲੇ ਹੈ, ਕੋਈ ਹੈਲਥ ਇਸ਼ੂ ਨਹੀਂ ਹੈਗਾ, ਪੂਰੇ ਸਾਲ ਦੀ ਕਿਸ਼ਤ ਬਣਦੀ ਹੈ $922, ਮੰਥਲੀ ਕਿਸ਼ਤ ਹੈ ਜਿਹੜੀ $76। ਹੁਣ ਵੀ ਹਰੇਕ ਏਜਸ ਅਵੇਲੇਬਲ, ਇਹ ਨਹੀਂ 60 ਸਾਲ ਤੋਂ ਥੱਲੇ, ਜਿਹੜੇ 60 ਸਾਲ ਤੋਂ ਉੱਪਰ ਵੀ ਨੇ ਉਹ ਵੀ ਡਿਸਕਾਊਂਟ ਵਾਸਤੇ ਐਲੀਜੀਬਲ ਹੈਗੇ ਨੇ, ਉਹਨਾਂ ਦੀ ਹੈਲਥ ਕੰਡੀਸ਼ਨ ਦੇ ਨਾਲ, ਉਹਨਾਂ ਦੀ ਏਜ ਦੇ ਨਾਲ, ਕਿਉਂਕਿ ਹਰੇਕ ਚੀਜ਼ ਹਰੇਕ ਵਾਸਤੇ ਫਿੱਟ ਨਹੀਂ ਹੈਗੀ। ਪਰ ਹਾਂ, ਜਿਹੜੀ ਪ੍ਰਮੋਸ਼ਨ ਹੈ, ਜਿੰਨਾ ਵਾਸਤੇ ਫਿੱਟ ਹੈ ਉਹ ਹਜ਼ਾਰਾਂ ਡਾਲਰ ਸੇਵ ਕਰ ਸਕਦਾ ਹੈ।
ਪ੍ਰਾਈਸ ਤਾਂ ਸਿੰਘ ਸਾਹਿਬ ਤੁਸੀਂ ਦੱਸਤੇ, ਤਾਂ ਹੋਰ ਕੀ ਕੀ ਤੁਸੀਂ ਜਿਹੜੇ ਰეკਮੈਂਡ ਕਰੋਗੇ ਇਸ ਮਾਮਲੇ ਦੇ ਵਿੱਚ, ਕਿ ਲੋਕ ਕਈ ਵਾਰ ਇਕੱਲਾ ਪ੍ਰਾਈਸ ਦੇਖ ਲੈਂਦੇ ਨੇ, ਓਵਰਆਲ ਤੁਸੀਂ ਜਿਹੜਾ ਉਹ ਕੀ ਸੁਨੇਹਾ ਇਸ ਮਾਮਲੇ 'ਚ ਦੇਵੋਗੇ ਜਦੋਂ ਇੰਸ਼ੋਰੈਂਸ ਕੋਈ ਕਰਵਾ ਰਿਹਾ ਤਾਂ?
ਹਾਂਜੀ, ਬਿਲਕੁਲ। ਜੇ ਆਪਾਂ ਇੰਸ਼ੋਰੈਂਸ ਲੈਣ ਤੋਂ ਪਹਿਲਾਂ ਕੀ ਕੀ ਚੀਜ਼ਾਂ, ਸੁਪਰ ਵੀਜ਼ਾ ਲੈਣ ਤੋਂ ਪਹਿਲਾਂ ਕੀ ਕੀ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ? ਪਹਿਲੀ ਗੱਲ ਤਾਂ ਜਿਹੜਾ ਉਹਨਾਂ ਦੀ ਹੈਲਥ ਕੰਡੀਸ਼ਨ ਬਾਰੇ ਸਾਨੂੰ ਪੂਰਾ ਪਤਾ ਹੋਣਾ ਚਾਹੀਦਾ ਆਪਣੇ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ ਬਾਰੇ। ਕਈ ਵਾਰੀ ਕੰਪਨੀਆਂ ਨੇ ਹੈਲਥ ਕੰਡੀਸ਼ਨ ਸਾਡੀ ਇਦਾਂ ਦੀ ਹੁੰਦੀ ਵੀ ਅਸੀਂ ਸਿਰਫ ਪ੍ਰਾਈਸ ਹੀ ਦੇਖਦੇ ਹਾਂ, ਉਹ ਚੀਜ਼ਾਂ ਐਕਸਕਲੂਸਿਵ ਦੇ ਵਿੱਚ ਉਹ ਕਵਰ ਨਹੀਂ ਕਰਦੇ, because ਸਾਨੂੰ ਪਤਾ ਉਹ ਕਵਰ ਨਹੀਂ ਕਰਦੇ, ਕਿਉਂਕਿ ਸਾਡਾ ਰੋਜ਼ ਦਾ ਕੰਮ ਹੈ, ਕਿਉਂਕਿ ਅੱਜ ਤੱਕ ਵੀ ਸਾਡਾ ਕੋਈ ਵੀ ਕਲੇਮ ਡਿਕਲਾਈਨ ਨਹੀਂ ਹੋਇਆ, ਸਾਨੂੰ 13 ਸਾਲ ਹੋ ਗਏ। ਐਗਜ਼ਾਮਪਲ, ਜੇ ਹੈਲਥ ਕੰਡੀਸ਼ਨ ਸਟੇਬਲ ਨਹੀਂ ਹੈਗੀ, ਸਟੇਬਲ ਹੋਣੀ ਬਹੁਤ ਜ਼ਰੂਰੀ। ਕਈ ਕੰਪਨੀਆਂ ਸਾਲ ਦੀ ਸਟੇਬਿਲਿਟੀ ਮੰਗਦੇ ਨੇ, ਕਈ 90 ਦਿਨਾਂ ਦੀ, ਕੋਈ 120 ਦਿਨਾਂ ਦੀ, ਕਿਉਂਕਿ ਉਹਨਾਂ ਚੀਜ਼ਾਂ ਕਰਕੇ ਵੀ ਸਾਡਾ ਕਲੇਮ ਡਿਕਲਾਈਨ ਹੋ ਸਕਦਾ। ਪਹਿਲਾਂ ਸਾਨੂੰ ਹੈਲਥ ਕੰਡੀਸ਼ਨ ਪਤਾ ਹੋਵੇ, ਫਿਰ ਉਸ ਤੋਂ ਬਾਅਦ ਸਾਨੂੰ ਪਤਾ ਹੋਵੇ ਕੋਈ ਦਵਾਈ ਚੇਂਜ ਤਾਂ ਨਹੀਂ ਹੋਈ, ਕਦ ਚੇਂਜ ਹੋਈ, ਉਹਦੇ ਨਾਲ ਵੀ ਫਰਕ ਪੈ ਸਕਦਾ। ਉਸ ਤੋਂ ਬਾਅਦ ਫਿਰ ਅਸੀਂ ਚੋਣ ਕਰਨੀ ਹੈ ਵੀ ਕਿਹੜੀ ਅਸੀਂ ਪਾਲਿਸੀ ਲੈਣੀ ਹੈ, ਕਿਉਂਕਿ ਪ੍ਰੀ ਐਗਜ਼ਿਸਟਿੰਗ ਹੈ, ਨਾਨ ਪ੍ਰੀ ਐਗਜ਼ਿਸਟਿੰਗ ਹੈ। ਉਸ ਤੋਂ ਬਾਅਦ ਫਿਰ ਆ ਜਾਂਦਾ ਅਸੀਂ ਦੇਖਣਾ, ਕਈ ਕੰਪਨੀਆਂ ਜਿਹੜੀਆਂ ਸਸਤੀਆਂ ਨੇ ਫੀ ਚਾਰਜ ਕਰਦੀਆਂ ਨੇ, ਸਾਨੂੰ ਫੀ ਚਾਰਜ ਹੋ ਰਹੀ ਕਿ ਨਹੀਂ ਹੋ ਰਹੀ, ਕਿੰਨੀ ਹੋ ਰਹੀ ਹੈ, ਤੁਹਾਨੂੰ ਦੱਸਿਆ ਗਿਆ ਕਿ ਨਹੀਂ ਦੱਸਿਆ ਗਿਆ। ਉਸ ਤੋਂ ਬਾਅਦ ਹੈ ਵੀ ਕਈ ਕੰਪਨੀਆਂ ਦੇ ਵਿੱਚ ਇਦਾਂ ਦੀ ਆਪਸ਼ਨ ਹੈ ਕਿ ਵਰਚੁਅਲ ਡਾਕਟਰ ਬੜੀ ਯੂਨੀਕ ਥਿੰਗ ਹੈ ਸਾਰੇ Canada ਦੇ ਵਿੱਚ ਇਦਾਂ ਦੀ। ਕਈ ਵਾਰੀ ਅਸੀਂ ਵਰਚੁਅਲ ਡਾਕਟਰ ਦਾ ਮਤਲਬ ਹੈ ਕਈ ਵਾਰੀ ਅਸੀਂ ਇੱਥੇ ਆ ਕੇ ਬਿਮਾਰ ਠਮਾਰ ਹੋ ਗਏ ਜਾਂ ਪੁਰਾਣੀਆਂ ਦਵਾਈਆਂ ਹੈਗੀਆਂ, ਅਸੀਂ ਰੀਫਿਲ ਕਰਾਉਣੀਆਂ ਪ੍ਰੈਸਕ੍ਰਿਪਸ਼ਨ, ਕੋਈ ਡਾਕਟਰ ਨਾਲ ਗੱਲਬਾਤ ਕਰਨੀ, ਕਈ ਵਾਰੀ ਸਾਨੂੰ ਡਾਕਟਰ ਨਹੀਂ ਮਿਲਦੇ। ਵਰਚੁਅਲ ਡਾਕਟਰ ਕਰਕੇ ਅਸੀਂ ਸਿਰਫ ਆਪਦੇ ਘਰੇ ਬੈਠੇ ਹੀ ਵਰਚੁਅਲੀ ਡਾਕਟਰ ਨਾਲ ਗੱਲਬਾਤ ਕਰ ਸਕਦੇ ਹਾਂ। ਕੰਪਨੀਆਂ ਇਹ ਆਪਸ਼ਨ ਪ੍ਰੋਵਾਈਡ ਕਰਦੀਆਂ, ਉਹਦੇ ਨਾਲ ਅਸੀਂ ਪ੍ਰੈਸਕ੍ਰਿਪਸ਼ਨ ਲਿਖਾ ਵੀ ਸਕਦੇ ਹਾਂ। ਕਿੰਨਾ ਹੀ ਸੁਖਾਲਾ ਹੋ ਸਕਦਾ। ਉਸ ਤੋਂ ਬਾਅਦ ਕਈ ਕੰਪਨੀਆਂ ਜਿਹੜੀਆਂ ਹੈਗੀਆਂ ਪ੍ਰੋ ਰੇਟਡ ਚਾਰਜ ਕਰਦੇ ਨੇ। ਐਗਜ਼ਾਮਪਲ, ਜੇ ਕੋਈ ਮਹੀਨੇ ਦੀ ਕਿਸ਼ਤ $300 ਹੈ, ਕਿਉਂਕਿ ਏਜ ਦੇ ਹਿਸਾਬ ਨਾਲ, ਜੇ $100 ਹੈ ਤੇ 5 ਦਿਨ ਹੀ ਰਹੇ, ਉਹ 5 ਦਿਨਾਂ ਦੇ ਪੈਸੇ ਕੱਟਣੇ। ਕਈ ਕੰਪਨੀਆਂ ਪੂਰੇ ਮਹੀਨੇ ਦੀ ਕਿਸ਼ਤ ਕੱਟ ਲੈਂਦੇ। ਕਈ ਵਾਰੀ ਸਾਨੂੰ ਲੱਗਦਾ ਬਚਾਉਂਦੇ ਬਚਾਉਂਦੇ ਕਈ ਵਾਰੀ ਸਾਡਾ ਉਹ ਸਾਨੂੰ ਪਤਾ ਉਸ ਇਹ ਚੀਜ਼ਾਂ ਦਾ ਖਿਆਲ ਰੱਖਣ ਦੀ ਲੋੜ ਹੈ, ਫੀ ਚਾਰਜ ਹੋ ਰਹੀ ਹੈ, ਕਿੱਦਾਂ ਹੋ ਰਹੀ। ਜਦੋਂ ਅਸੀਂ ਕੈਂਸਲੇਸ਼ਨ ਫੀ ਚਾਰਜ ਕਿੰਨੀ ਹੈਗੀ ਹੈ। ਆਹ ਚੀਜ਼ਾਂ ਦੀ ਖਿਆਲ ਰੱਖਣ ਦੀ ਲੋੜ ਹੈ, ਕਿਉਂਕਿ ਸਾਰਿਆਂ ਨਾਲੋਂ ਪਹਿਲਾਂ ਇਹ ਵੀ ਇੰਸ਼ੋਰੈਂਸ ਜ਼ਰੂਰ ਲਓ। ਜਿਹੜੇ ਵੀ ਵਿਜ਼ਿਟ ਕਰਨ ਆ ਰਹੇ ਨੇ, Supervisa ਤੇ ਨੇ, ਦੁਬਾਰਾ ਆ ਰਹੇ ਨੇ, ਕਵਰੇਜ ਤੁਸੀਂ ਮਿਲੀਅਨ ਡਾਲਰ ਤੱਕ ਲੈ ਸਕਦੇ ਹੋ, ਕਿਉਂਕਿ ਜਦੋਂ ਕਲੇਮ ਆਉਂਦੇ ਨੇ, ਬਹੁਤ ਵੱਡੇ ਕਲੇਮ ਨੇ, ਕਿਉਂਕਿ ਕੰਪਨੀਆਂ ਨੇ ਫਿਰ ਜਿਹੜਾ ਰਿਕਵਰੀ ਕਰਨੀ ਹੈ, ਉਹ ਫਿਰ ਉਹਨਾਂ ਤੋਂ ਹੀ ਕਰਨੀ ਹੈ ਜਿਹਨਾਂ ਦੇ ਕੋਲੇ ਆਏ ਹੋਏ ਨੇ।
ਜੀ।
ਇਸ ਕਰਕੇ ਹਮੇਸ਼ਾ ਹੀ ਕਹਿੰਦੇ ਕਵਰੇਜ ਲਓ, ਕਿਤੋਂ ਮਰਜ਼ੀ ਲਓ, ਕਿਉਂਕਿ ਥਿੰਕ ਨੂੰ ਜ਼ਿਆਦਾ ਆਪਾਂ ਸ਼ੁਰੂ ਕੀਤੀ ਸੀ ਵੀ ਓਹਲਾ ਕਿੱਦਾਂ ਇੰਸ਼ੋਰੈਂਸ ਦਾ ਚੱਕਿਆ ਜਾਵੇ। ਆਪਾਂ ਪਹਿਲੇ ਅਸੀਂ ਆਨਲਾਈਨ ਸਾਰਾ ਕੁਝ ਪਲੇਟਫਾਰਮ ਸ਼ੁਰੂ ਕਰਤਾ, ਆਨਲਾਈਨ ਪੋਰਟਲ ਨੂੰ ਵੀ ਇਹ ਤਾਂ ਪਤਾ ਹੋਵੇ, ਐਟਲੀਸਟ ਆਪਦਾ ਹੋਮਵਰਕ ਕਰ ਸਕੋ, ਤੁਹਾਨੂੰ ਪਤਾ ਵੀ ਕਿਸ਼ਤ ਕਿੰਨੀ ਹੈ। ਉਸ ਤੋਂ ਬਾਅਦ ਇਹ ਪਾਲਿਸੀ ਲੈਣ ਤੋਂ ਪਹਿਲਾਂ, ਕਿਉਂਕਿ ਸਾਨੂੰ ਪਤਾ ਐਕਸਕਲੂਸ਼ਨ ਚ ਕੀ ਹੈ, ਕਿਉਂਕਿ ਕਲੇਮ ਕੱਲ੍ਹ ਨੂੰ ਡਿਕਲਾਈਨ ਨਾ ਹੋਵੇ, ਕਿਉਂਕਿ ਸਾਡਾ ਸਪੈਸ਼ਲ ਕਲੇਮ ਦਾ ਡਿਪਾਰਟਮੈਂਟ ਹੈ, ਸਿਰਫ ਕਲੇਮ ਹੀ ਹੈਂਡਲ ਕਰਦਾ। ਉਹਦੇ ਨਾਲ ਹੈ ਵੀ ਸਾਨੂੰ ਇਹ ਪਤਾ ਵੀ ਕਲੇਮ ਸੁਖਾਲਾ ਹੋਵੇ, ਜਿੰਨੀ ਛੇਤੀ ਪ੍ਰੋਸੈਸ ਹੁੰਦਾ ਉਹ ਸਾਨੂੰ ਉਨੀ ਖੁਸ਼ੀ ਹੁੰਦੀ। ਜੇ ਕੱਲ੍ਹ ਨੂੰ ਕਲੇਮ ਆਉਂਦਾ ਤਾਂ ਪੀਸ ਆਫ ਮਾਈਂਡ ਰਹੇ ਸਾਡੇ ਕਲਾਇੰਟਸ ਵਾਸਤੇ। ਇਹ ਸਾਡੇ ਹਮੇਸ਼ਾ ਰਹਿੰਦਾ ਵੀ ਆਹ ਟਿਪਸ ਸਾਨੂੰ ਵਾਚ ਕਰਨ ਦੀ ਜ਼ਰੂਰਤ ਹੈ।